ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਦਸ ਮਾਘ ਦੋ ਹਜ਼ਾਰ ਸਤਾਰਾਂ ਬਿਕਰਮੀ ਕੇਸਰ ਸਿੰਘ ਦੇ ਗ੍ਰਹਿ ਪਿੰਡ ਡੱਲੇਵਾਲ। ਸੋ ਪੁਰਖ ਨਿਰੰਜਣ ਜੁਗ ਜੁਗ ਖੇਲ ਖਿਲਾਇਂਦਾ, ਅਗੰਮ ਅਗੰਮੜਾ ਅਗੰਮੜੀ ਕਾਰ। ਹਰ ਪੁਰਖ ਨਿਰੰਜਣ ਜੁਗ ਜੁਗ ਵੇਸ ਵਟਾਇਂਦਾ, ਆਦਿ ਜੁਗਾਦਿ ਬੇਐਬ ਪਰਵਰਦਿਗਾਰ। ਏਕੰਕਾਰ ਜੁਗ ਜੁਗ ਰੂਪ ਧਰਾਇਂਦਾ, ਇੱਕ ਇਕੱਲਾ ਕਰ ਪਸਾਰ। ਆਦਿ ਨਿਰੰਜਣ ਜੁਗ ਜੁਗ ਨਾਉ ਪ੍ਰਗਟਾਇਂਦਾ, ਅਲਖ ਅਲਖਣਾ ਭੇਵ ਨਿਆਰ। ਅਬਿਨਾਸ਼ੀ ਕਰਤਾ ਜੁਗ ਜੁਗ ਖੇਲ ਖਿਲਾਇਂਦਾ, ਖੇਲਣਹਾਰ ਆਪ ਕਰਤਾਰ। ਸ੍ਰੀ ਭਗਵਾਨ ਜੁਗ ਜੁਗ ਆਪਣੀ ਧਾਰ ਚਲਾਇਂਦਾ, ਲੇਖਾ ਲਿਖ ਨ ਸਕੇ ਕੋਏ ਕਰ ਵਿਚਾਰ। ਪਾਰ ਬ੍ਰਹਮ ਜੁਗ ਜੁਗ ਆਪਣਾ ਬੰਧਨ ਪਾਇਂਦਾ, ਆਪੇ ਜਾਣੇ ਆਪਣੀ ਸਾਰ। ਜੁਗ ਜੁਗ ਸੱਚਖੰਡ ਦੁਆਰਾ ਹਰ ਨਿਰੰਕਾਰਾ ਆਪ ਸੁਹਾਇਂਦਾ। ਥਿਰ ਕਰ ਖੋਲੇ ਸੱਚ ਕਬਾੜ, ਸੱਚ ਸਿੰਘਾਸਣ ਆਸਣ ਲਾਇਂਦਾ। ਮਹੱਲ ਅਟਲ ਉੱਚ ਮੁਨਾਰ, ਸ਼ਾਹ ਸੁਲਤਾਨ ਆਪ ਅਖਵਾਇਂਦਾ, ਰਾਜ ਰਾਜਾਨਾ ਬਣ ਸਿਕਦਾਰ। ਸੀਸ ਤਾਜ ਇਕ ਰਖਾਇਂਦਾ, ਤਖਤ ਨਿਵਾਸੀ ਹੋ ਤਿਆਰ। ਅਨੁਭਵ ਆਪਣਾ ਰੂਪ ਪ੍ਰਗਟਾਇਂਦਾ, ਜੂਨੀ ਰਹਿਤ ਪੁਰਖ ਅਕਾਲ। ਧੁਰ ਫਰਮਾਣਾ ਆਪ ਸੁਣਾਇਂਦਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਾਰ। ਆਦਿ ਜੁਗਾਦਿ ਖੇਲ ਨਿਆਰ। ਜੁਗ ਜੁਗ ਖੇਲ ਖਿਲਾਇਂਦਾ, ਹਰ ਕਰਤਾ ਬੇਪਰਵਾਹ, ਇਕ ਇਕੱਲਾ ਰੂਪ ਵਟਾਇਂਦਾ। ਆਪੇ ਬਣੇ ਸੱਚ ਮਲਾਹ, ਸਾਚਾ ਬੇੜਾ ਆਪ ਚਲਾਇਂਦਾ। ਨਿਰਗੁਣ ਨਿਰਗੁਣ ਦਏ ਸਲਾਹ, ਨਿਰਗੁਣ ਨਿਰਗੁਣ ਵੇਖ ਵਖਾਇਂਦਾ। ਆਪੇ ਆਪਣਾ ਨੂਰ ਧਰਾ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਆਦਿ ਪੁਰਖ ਅਬਿਨਾਸ਼ਾ, ਆਪੇ ਜਾਣੇ ਆਪਣਾ ਸੱਚ ਤਮਾਸ਼ਾ, ਦੂਸਰ ਸੰਗ ਨਾ ਕੋਇ ਰਖਾਇਂਦਾ। ਸੋ ਪੁਰਖ ਨਿਰੰਜਣ ਆਦਿ ਅਨੰਤ, ਆਪਣੀ ਖੇਲ ਆਪ ਖਿਲਾਈਆ। ਹਰ ਪੁਰਖ ਨਿਰੰਜਣ ਮਹਿਮਾ ਅਗਣਤ, ਲੇਖਾ ਲਿਖ ਨਾ ਸਕੇ ਕੋਇ ਰਾਈਆ। ਏਕੰਕਾਰਾ ਆਪੇ ਨਾਰੀ ਆਪੇ ਕੰਤ, ਕੰਤ ਕੰਤੂਹਲ ਆਪਣੇ ਹੱਥ ਰੱਖੇ ਵਡਿਆਈਆ। ਆਦਿ ਨਿਰੰਜਣ ਆਪੇ ਹੋਏ ਸੋਭਾਵੰਤ, ਨੂਰ ਨੂਰਾਨਾ ਏਕਾ ਨੂਰ ਡਗਮਗਾਈਆ। ਅਬਿਨਾਸ਼ੀ ਕਰਤਾ ਆਪ ਬਣਾਏ ਆਪਣੀ ਬਣਤ, ਘੜਨ ਭੰਨਣ ਹਾਰ ਆਪ ਅਖਵਾਈਆ।
ਸ੍ਰੀ ਭਗਵਾਨ ਆਪੇ ਜਾਣੇ ਆਪਣਾ ਆਦਿ ਅੰਤ, ਮੱਧ ਆਪਣੀ ਖੇਲ ਖਿਲਾਈਆ। ਅਬਿਨਾਸ਼ੀ ਕਰਤਾ ਪਾਰ ਬ੍ਰਹਮ, ਆਪਣੇ ਦਰ ਦਰ ਦਰਵੇਸ਼ ਬਣੇ ਮੰਗਤ, ਆਪਣੀ ਭਿੱਛਿਆ ਆਪੇ ਝੋਲੀ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਦ ਜੁਗਾਦ ਆਪਣਾ ਰੂਪ ਧਰਾਈਆ। ਜੁਗ ਜੁਗ ਰੂਪ ਵਟਾਇਂਦਾ, ਅਲਖ ਅਲਖਣਾ ਬੇਪਰਵਾਹ। ਆਪਣਾ ਨਾਉ ਆਪ ਰਖਾਇਂਦਾ, ਨਾਉ ਨਿਰੰਕਾਰਾ ਸੱਚਾ ਸ਼ਹਿਨਸ਼ਾਹ। ਆਪਣੀ ਇੱਛਿਆ ਸਾਚੀ ਭਿੱਛਿਆ ਆਪੇ ਝੋਲੀ ਪਾਇਂਦਾ। ਜੁਗ ਜੁਗ ਰੂਪ ਵਟਾਇਂਦਾ, ਅਲਖ ਅਲਖਣਾ ਬੇਪਰਵਾਹ। ਆਪਣਾ ਨਾਉ ਆਪ ਰਖਾਇਂਦਾ, ਨਾਉ ਨਿਰੰਕਾਰਾ ਸੱਚਾ ਸ਼ਹਿਨਸ਼ਾਹ। ਆਪਣੀ ਇੱਛਿਆ ਸਾਚੀ ਭਿੱਛਿਆ ਆਪੇ ਝੋਲੀ ਪਾਇਂਦਾ। ਸਤ ਭੰਡਾਰਾ ਦਏ ਵਰਤਾ, ਆਪਣਾ ਤਖਤ ਆਪ ਸੁਹਾਇਂਦਾ, ਤਖਤ ਨਿਵਾਸੀ ਸੱਚਾ ਸ਼ਹਿਨਸ਼ਾਹ। ਧੁਰ ਫਰਮਾਣਾ ਆਪ ਜਣਾਇਂਦਾ, ਹੁਕਮੀ ਹੁਕਮ ਦਏ ਸੁਣਾ। ਆਪਣੀ ਰਚਨਾ ਆਪ ਰਚਾਇਂਦਾ, ਆਪੇ ਬਣੇ ਪਿਤਾ ਮਾਂ। ਸੁਤ ਦੁਲਾਰਾ ਆਪੇ ਜਾਇਂਦਾ, ਆਪੇ ਗੋਦੀ ਲਏ ਟਿਕਾ। ਸ਼ਬਦੀ ਸ਼ਬਦ ਨਾਉ ਰਖਾਇਂਦਾ, ਰੂਪ ਰੰਗ ਕੋਇ ਜਾਣੇ ਨਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਆਪਣਾ ਵੇਸ ਆਪ ਧਰਾ। ਵੇਸ ਅਵੱਲਾ ਇੱਕ ਇਕੱਲਾ, ਆਦ ਜੁਗਾਦ ਧਰਾਇਆ ਧਰਾਈਆ। ਵੇਸ ਅਵੱਲਾ ਇੱਕ ਇਕੱਲਾ, ਆਦ ਜੁਗਾਦ ਧਰਾਈਆ। ਵਸਣ ਹਾਰਾ ਸੱਚਖੰਡ ਮਹੱਲਾ, ਥਿਰ ਕਰ ਸਾਚੇ ਸੋਭਾ ਪਾਈਆ। ਆਪਣੀ ਜੋਤ ਆਪੇ ਰਲਾ, ਨੂਰ ਨੂਰਾਨਾ ਡਗਮਗਾਈਆ। ਆਪਣਾ ਆਸਣ ਆਪੇ ਮੱਲਾ, ਦੂਸਰ ਸੰਗ ਨ ਕੋਇ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਦ ਜੁਗਾਦੀ ਏਕਾ ਹਰ, ਆਪਣੀ ਰਚਨਾ ਆਪ ਰਚਾਈਆ। ਆਪਣੀ ਰਚਨਾ ਆਪ ਰਚਾਇਂਦਾ, ਕਰ ਕਿਰਪਾ ਗੁਣ ਨਿਧਾਨ। ਆਪਣਾ ਘਰ ਆਪ ਸੁਹਾਇਂਦਾ, ਆਪੇ ਨਿਰਗੁਣ ਹੋ ਪ੍ਰਧਾਨ। ਆਪਣਾ ਨੂਰ ਆਪੇ ਡਗਮਗਾਇਂਦਾ, ਆਪੇ ਵੇਖੇ ਸਤ ਨਿਸ਼ਾਨ। ਆਪਣਾ ਸੰਗ ਆਪ ਨਿਭਾਇਂਦਾ, ਆਪੇ ਹੋਏ ਨਿਗਾਹਬਾਨ। ਆਪਣੀ ਭਿੱਛਿਆ ਆਪੇ ਝੋਲੀ ਪਾਇਂਦਾ, ਆਪੇ ਦੇਵਨ ਹਾਰਾ ਦਾਨ। ਆਪਣਾ ਹੁਕਮ ਆਪ ਵਰਤਾਇਂਦਾ, ਆਪ ਸੁਣਾਏ ਧੁਰ ਫਰਮਾਨ। ਆਪਣਾ ਸੁੱਤ ਆਪ ਉਠਾਇਂਦਾ, ਸ਼ਬਦੀ ਸ਼ਬਦ ਵੱਡ ਬਲਵਾਨ। ਆਪਣਾ ਖੇਲ ਆਪ ਖਿਲਾਇਂਦਾ, ਖੇਲਣ ਹਾਰਾ ਨੌਜਵਾਨ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਸਾਚੇ ਘਰ, ਵਸਣ ਹਾਰਾ ਸੱਚਖੰਡ ਸੱਚੇ ਮਕਾਨ। ਸੱਚਖੰਡ ਦੁਆਰਾ ਹਰ ਸੁਹਾਇਂਦਾ, ਇੱਕ ਇਕੱਲਾ ਏਕੰਕਾਰ, ਸਾਚੇ ਤਖਤ ਸੋਭਾ ਪਾਇਂਦਾ। ਤਖਤ ਨਿਵਾਸੀ ਹਰ ਕਰਤਾਰ, ਸ਼ਬਦ ਦੁਲਾਰਾ ਇੱਕ ਉਠਾਇਂਦਾ, ਘਰ ਘਰ ਸਾਚੇ ਕਰੇ ਪਿਆਰ, ਸਾਚੀ ਸੇਵਾ ਆਪ ਜਣਾਇਂਦਾ। ਲੋਆਂ ਪੁਰੀਆਂ ਬ੍ਰਹਮੰਡਾਂ ਖੰਡਾਂ ਕਰ ਤਿਆਰ। ਵਿਸ਼ਨ ਬ੍ਰਹਮਾ ਸ਼ਿਵ ਤੇਰੀ ਗੋਦ ਬਹਾਇਂਦਾ, ਤੇਰਾ ਰੂਪ ਅਗੰਮ ਅਪਾਰ, ਆਪਣਾ ਨਾਮ ਤੇਰਾ ਘਰ ਵਸਾਇਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਆਦ ਜੁਗਾਦੀ ਆਪੇ ਜਾਣੇ ਆਪਣੀ ਕਾਰ।
ਹਰ ਕਰਤਾ ਪੁਰਖ ਕਾਰ ਕਰਾਇਂਦਾ। ਹਰ ਕਰਤਾ ਪੁਰਖ ਕਾਰ ਕਰਾਇਂਦਾ, ਆਦਿ ਅੰਤਾ ਹੋ ਤਿਆਰ। ਨਿਰਗੁਣ ਦੀਵਾ ਬਾਤੀ ਆਪ ਜਗਾਇਂਦਾ, ਕਮਲਾ ਪਾਤੀ ਮੀਤ ਮੁਰਾਰ। ਸਾਚੀ ਤਾਕੀ ਆਪ ਖੁਲਾਇਂਦਾ, ਥਿਰ ਘਰ ਖੋਲੇ ਆਪ ਕਿਵਾੜ। ਸ਼ਬਦ ਦੁਲਾਰਾ ਵਿੱਚ ਵਸਾਇਂਦਾ, ਆਪ ਆਪਣੀ ਕਿਰਪਾ ਧਾਰ। ਵਿਸ਼ਨ ਬ੍ਰਹਮਾ ਸ਼ਿਵ ਝੋਲੀ ਪਾਇਂਦਾ, ਸਿਰ ਰੱਖ ਹੱਥ ਸਮਰੱਥ ਦੇਵੇ ਇੱਕ ਆਧਾਰ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ, ਲੇਖਾ ਜਾਣੇ ਧੁਰ ਦਰਬਾਰ।